ਪਰ ਜਵਾਨੀ ਦੇ ਵਿੱਚ ਕੀ ਕੀ ਕੀਤਾ?
ਜਵਾਨੀ ਦੇ ਵਿੱਚ ਆਪਦਾ ਡੰਗਰ ਪਸ਼ੂ ਪਾਲ ਕੇ, ਦੁੱਧ ਪਾਣੀ ਵੇਚ ਕੇ ਗੁਜ਼ਾਰਾ ਕਰਦੇ ਰਹੇ।
ਗੁਜ਼ਾਰਾ ਕੀਤਾ।
ਹੋਰ ਵੀ ਕਾਰੋਬਾਰ ਕਰਦੇ ਰਹੇ। ਜਿੱਥੇ ਵੀ ਲੋਟ ਜਿਹੋ ਜਿਹਾ ਵੀ ਕੰਮ ਮਿਲ ਜਾਵੇ, ਉਹੋ ਜਿਹਾ ਮਿਹਨਤ ਕਰਕੇ ਆਪਣਾ ਗੁਜ਼ਾਰਾ ਵਧੀਆ ਕਰਦੇ ਰਹੇ।
ਮੈਂ ਕਿਹਾ ਜੀ, ਭੂਆ ਜੀ ਨੇ ਆਪਾਂ ਨੂੰ ਦੱਸਿਆ ਕਿ ਵੀ ਇਹ ਹਾਲਾਤ ਆ, ਪਹਿਲਾਂ ਸਾਨੂੰ ਪਤਾ ਨਹੀਂ ਸੀ ਇਸ ਬਾਰੇ। ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਇੱਦਾਂ, ਤੇ ਮੈਂ ਆ ਕੇ ਦੇਖਿਆ। ਜਦੋਂ ਮੈਂ ਆਪਣੇ ਸਾਡੇ ਪਿੰਡ ਵਾਲਿਆਂ ਦਾ ਗਰੁੱਪ ਬਣਿਆ ਹੋਇਆ ਇੱਕ WhatsApp ਤੇ, ਨਸ਼ਾ ਛਡਾਊ ਕਮੇਟੀ, ਉਹਦੇ ਵਿੱਚ ਅਸੀਂ ਫਿਰ ਸਲਾਹ ਕਰੀ। ਮੈਂ ਵੀਰੇ ਉਹਨਾਂ ਨੂੰ ਦੱਸਿਆ ਵੀ ਆਪਾਂ ਨੂੰ ਲੋੜ ਆ। ਵੀਰੇ ਉਹਨਾਂ ਨੇ ਵੀ ਪਹਿਲੇ ਝੱਟੇ ਹਾਂ ਕਰੀ ਵੀ ਆਪਾਂ ਇਹ ਕੰਮ ਕਰਨਾ।
ਬਸ 2 ਦਿਨਾਂ 'ਚ ਬਾਪੂ ਦਾ ਲੈਂਟਰ ਪਾ ਦਾਂਗੇ। ਫਿਰ ਬਾਪੂ ਨੂੰ ਮੰਨ ਕੇ ਚੱਲੋ ਵੀ ਨਾਲ ਹੀ ਬਾਹਰ ਸ਼ਟਰਿੰਗ ਤੋਂ ਬਾਅਦ ਬਾਹਰ ਹੀ ਆਪਾਂ ਨਾਲ ਹੀ ਰਸੋਈ ਦਾ ਕੰਮ ਸ਼ੁਰੂ ਕਰਵਾ ਦੇਣਾ ਤੇ ਰਸੋਈ ਦੇ ਨਾਲ ਹੀ ਬਾਪੂ ਦਾ ਜਿਹੜਾ ਵਾਸ਼ਰੂਮ ਆ, ਉਹ ਵੀ ਉੱਪਰ ਇਹਦੇ ਸਾਰਾ ਸੈੱਟ ਬਣੀ ਕਿ ਪੂਰਾ ਸਹੂਲਤ ਦੇਵਾਂਗੇ। ਹੁਣ ਬਾਪੂ ਨੂੰ ਟੈਂਕੀ ਧਰਾ ਕੇ ਦੇਵਾਂਗੇ ਪਾਣੀ ਦੀ। ਫਿਰ ਜੇ ਮਤਲਬ ਫੰਡ ਦੀ ਗੱਲ ਆ, ਸਾਰਿਆਂ ਨੇ ਤਿਰਫੁਲ ਦਿੱਤਾ। ਜੇ ਕੋਈ 500 ਦੇਣ ਵਾਲਾ ਸੀ, ਉਹਨੇ 500 ਵੀ ਦਿੱਤਾ ਤੇ ਅਸੀਂ ਜੇ ਕੋਈ 100 ਦੇਣ ਵਾਲਾ ਸੀ, ਅਸੀਂ ਉਹ ਵੀ 100 ਵੀ ਮਤਲਬ ਉਹ ਤੋਂ ਲਿਆ। ਅਸੀਂ ਇਹ ਨਹੀਂ ਕੀਤਾ ਹੈਗਾ ਵੀ ਯਾਰ ਕਿਸੇ ਨੂੰ ਬੰਦੇ ਨੂੰ ਆਏਂ ਨਾ ਲੱਗੇ ਵੀ ਮੈਂ ਘੱਟ ਦੇਣ ਵਾਲਾ।
ਥੋੜੇ ਤੋਂ ਥੋੜਾ ਕਰਕੇ ਬਹੁਤੇ ਤੋਂ ਬਹੁਤਾ ਹੋ ਜਾਂਦਾ ਵੱਡਾ। ਤੁਹਾਨੂੰ ਪਤਾ ਵੀ ਬੂੰਦ ਬੂੰਦ ਨਾਲ ਘੜਾ ਭਰਦਾ। ਜੇ ਆਪਾਂ ਇਹੋ ਜਿਹੇ ਆਪਦੇ ਪਿੰਡ 'ਚ ਚਾਰ ਪੰਜ ਪਰਿਵਾਰ ਸਾਂਭ ਲਵਾਂਗੇ, ਆਪਾਂ ਨੂੰ ਸਰਕਾਰਾਂ ਅੱਗੇ ਹੱਥ ਅੱਡਣ ਦੀ ਮਤਲਬ ਕਿ ਕੋਈ ਲੋੜ ਨਹੀਂ ਹੋਊ।